ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਾਉਣ ਵਾਲਾ ਹੰਕਾਰੀ ਔਰੰਗਜ਼ੇਬ ਕਿਵੇਂ ਉਹਦਾ ਅੰਤ ਹੋਇਆ, ਕਿਵੇਂ ਉਹ ਮਰਿਆ, ਕਿਵੇਂ ਉਹ ਪਾਗਲ ਹੋ ਕੇ ਤੜਫ ਤੜਫ ਕੇ ਮਰਿਆ। ਅੱਖਾਂ ਅੰਦਰ ਧੱਸ ਗਈਆਂ ਸੀ ਉਹਦੀਆਂ, ਮੋਢੇ ਜਿਹੜੇ ਸੀ ਉਹ ਝੁੱਕ ਗਏ ਸੀ ਅੱਗੇ ਨੂੰ, ਇੱਕ ਲੱਤ ਟੁੱਟ ਗਈ ਸੀ ਉਹਦੀ ਤੇ ਸੈਨਿਕਾਂ ਤੋਂ ਬਿਨਾਂ ਉਹ ਉੱਠ ਨਹੀਂ ਸਕਦਾ। ਜੇ ਉਹਦੀਆਂ ਲਾਸਟ ਪੀੜ੍ਹੀਆਂ ਦੀ ਗੱਲ ਕਰੀਏ, ਇੰਨਾ ਮਾੜਾ ਹਾਲ ਆ ਉਹਨਾਂ ਦਾ ਵੀ ਉਹ ਕਲਕੱਤੇ ਦੀ ਅੱਜ ਵੀ ਝੁੱਗੀਆਂ 'ਚ ਰਹਿੰਦੇ ਨੇ। ਸੋਚੋ, ਜਿਹੜਾ ਕਹਿੰਦਾ ਸੀ ਕੌਣ ਆ ਗੁਰੂ ਗੋਬਿੰਦ ਸਿੰਘ, ਸਾਰਾ ਪਰਿਵਾਰ ਸ਼ਹੀਦ ਕਰਵਾਤਾ, ਲਾਸਟ ਵਿੱਚ ਉਹਦੇ ਨਾਲ ਕੀ ਹੋਇਆ, ਅੱਜ ਆਪਾਂ ਉਸ ਦੀ ਗੱਲ ਕਰਾਂਗੇ। ਇੰਨਾ ਕੁ ਹੰਕਾਰ ਸੀ ਉਸ ਨੂੰ ਤੇ ਅੱਜ ਉਹਦੀ ਕਬਰ ਦੇ ਉੱਤੇ ਕੋਈ ਦੀਵਾ ਜਲਾਉਣ ਵਾਲਾ ਵੀ ਨਹੀਂ। ਕਰੋੜਾਂ ਦਾ ਮਾਲਕ ਔਰੰਗਜ਼ੇਬ ਆਪਣੇ ਆਖਰੀ ਸਮੇਂ ਦੇ ਵਿੱਚ ਟੋਪੀਆਂ ਬੁਣਨ ਲਈ ਮਜਬੂਰ ਹੋ ਗਿਆ ਸੀ। ਮਰਨ ਤੋਂ ਪਹਿਲਾਂ ਉਹਨੇ ਆਪਣੇ ਪੁੱਤਰਾਂ ਨੂੰ ਇੱਕ ਖੱਤ ਵੀ ਲਿਖਿਆ ਸੀ। ਔਰੰਗਜ਼ੇਬ ਨੇ ਕਿਹਾ ਸੀ ਵੀ ਮੇਰੀ ਕਬਰ ਦੇ ਉੱਤੇ ਕੋਈ ਦਰਖਤ ਨਾ ਲਾਇਓ, ਕੋਈ ਛੱਤ ਨਾ ਕਰਿਓ, ਵੀ ਮੇਰੇ ਵਰਗੇ ਪਾਪੀ ਬੰਦੇ ਨੂੰ ਧੁੱਪ ਦੇ ਵਿੱਚ ਸੜਨਾ ਚਾਹੀਦਾ। ਸੋਚੋ, ਇੰਨਾ ਕੁ ਡਰ ਗਿਆ ਸੀ ਉਹ ਆਪਣੇ ਗੁਨਾਹਾਂ ਤੋਂ। ਇਹ ਜਿਹੜਾ ਡਰ ਸੀ ਉਹਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਕਲਮ ਨੇ ਦਿੱਤਾ ਸੀ, zafarnama ਦੇ ਉਹ ਸ਼ਬਦਾਂ ਨੇ ਦਿੱਤਾ ਸੀ ਜਿਹਨੂੰ ਸੁਣ ਕੇ ਔਰੰਗਜ਼ੇਬ ਇੰਨਾ ਕੁ ਡਰ ਗਿਆ ਵੀ ਉਹਨੂੰ ਆਪਣੇ ਗੁਨਾਹਾਂ ਦਾ ਪਛਤਾਵਾ ਹੋਣ ਲੱਗਿਆ। ਕਿਵੇਂ ਸਿੱਖਾਂ ਨੇ ਤਿੰਨ ਵਾਰ ਉਹ 'ਤੇ ਹਮਲਾ ਕੀਤਾ ਤੇ ਉਸ ਤੋਂ ਬਾਅਦ ਉਹਨੂੰ ਡਰ ਕੇ ਦਿੱਲੀ ਛੱਡਣੀ ਪਈ। ਔਰੰਗਜ਼ੇਬ ਜਾਮਾ ਮਸਜਿਦ ਦੇ ਪੌੜੀਆਂ ਤੇ ਸੀਗਾ ਤੇ ਇੱਕ ਸਿੱਖ ਆਉਂਦਾ ਨੰਗੀ ਤਲਵਾਰ ਲੈ ਕੇ, ਉਹਦੇ ਵੱਲ ਨੂੰ ਭੱਜ ਲੈਂਦਾ। ਉਹ ਪੂਰੇ ਭਾਰਤ ਤੇ ਰਾਜ ਕਰਨ ਵਾਲਾ ਬੰਦਾ ਜਦੋਂ ਮਰਿਆ ਉਦੋਂ ਉਹ ਇਕੱਲਾ ਸੀ। ਮਹਿਲਾਂ 'ਚ ਰਹਿਣ ਵਾਲਾ ਰਾਜਾ ਕਿਵੇਂ ਤੰਬੂਆਂ ਦੇ ਵਿੱਚ ਮਰਿਆ, ਔਰੰਗਜ਼ੇਬ ਦੇ ਆਖਰੀ ਸ਼ਬਦ ਕੀ ਸੀ, ਇਹ ਸਾਰਾ ਕੁਝ ਤੁਹਾਨੂੰ ਅੱਜ ਇਹ ਵੀਡੀਓ ਦੇ ਵਿੱਚ ਦੱਸਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਗੁਰੂ ਤੇਗ ਬਹਾਦਰ ਜੀ ਨੂੰ ਔਰੰਗਜ਼ੇਬ ਨੇ ਚੌਵੀ ਨਵੰਬਰ ਸੋਲਾਂ ਸੌ ਪਚੱਤਰ ਵਿੱਚ ਚਾਂਦਨੀ ਚੌਂਕ 'ਚ ਸ਼ਹੀਦ ਕਰਾਤਾ ਸੀ। ਸਿੱਖਾਂ ਦੀ ਜਿਹੜੀ ਗਿਣਤੀ ਸੀਗੀ ਉਹ ਉਸ ਸਮੇਂ ਥੋੜ੍ਹੀ ਸੀਗੀ, ਪਰ ਸਿੱਖਾਂ ਦੇ ਵਿੱਚ ਰੋਸ ਬਹੁਤ ਸੀ ਇਸ ਗੱਲ ਦਾ। ਇੱਕ ਸਾਲ ਦੇ ਵਿੱਚ ਹੀ ਉਹਦੇ ਉੱਤੇ ਤਿੰਨ ਹਮਲੇ ਹੋ ਗਏ ਸੀ। ਪਹਿਲਾ ਹਮਲਾ ਚਾਂਦਨੀ ਚੌਂਕ ਦੇ ਵਿੱਚ ਹੀ ਹੋਇਆ ਸੀਗਾ, ਜਦੋਂ ਉਹ ਆਪਣੇ ਕਾਫਲੇ ਦੇ ਨਾਲ ਜਾ ਰਿਹਾ ਸੀ। ਭੀੜ ਦੇ ਵਿੱਚ ਸਾਰੇ ਉਹਨੂੰ ਸਲਾਮ ਕਰ ਰਹੇ ਸੀ। ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਡੰਡਾ ਮਾਰਦਾ ਉਹਦੇ ਬਗਤਮਾ, ਉਹ ਡੰਡਾ ਉਹਦੇ ਲੱਗਦਾ ਨਹੀਂ, ਉਹਦੇ ਛਤਰ ਤੇ ਲੱਗਦਾ। ਉਸ ਟਾਈਮ ਹਿੱਲ ਗਏ ਲੋਕ ਵੀ ਕੌਣ ਆ ਇਹ। ਦੂਜਾ ਹਮਲਾ ਹੁੰਦਾ ਜਦੋਂ ਉਹ ਜਾਮਾ ਮਸਜਿਦ ਦੇ ਵਿੱਚ ਮੱਥਾ ਟੇਕਣ ਜਾਂਦਾ। ਉਹ ਜਾਮਾ ਮਸਜਿਦ ਦੀਆਂ ਪੌੜੀਆਂ ਤੇ ਹੁੰਦਾ ਤੇ ਇੱਕ ਸਿੱਖ ਹੁੰਦਾ ਨੰਗੀ ਕਿਰਪਾਨ ਲੈ ਕੇ ਉਹਦੇ ਵੱਲ ਨੂੰ ਭੱਜਦਾ, ਪਰ ਉਹਨੂੰ ਸਿੱਖ ਨੂੰ ਉਹਦੇ ਤੱਕ ਨਹੀਂ ਪਹੁੰਚਣ ਦਿੱਤਾ ਜਾਂਦਾ, ਰਾਹ ਵਿੱਚ ਹੀ ਫੜ ਲਿਆ ਜਾਂਦਾ। ਫਿਰ ਉਸ ਤੋਂ ਬਾਅਦ ਉਹਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਤੀਜਾ ਹਮਲਾ ਹੁੰਦਾ ਜਦੋਂ ਜਮਨਾ ਨਦੀ ਦੇ ਕੰਢੇ ਤੇ ਸੈਰ ਕਰ ਰਿਹਾ ਹੁੰਦਾ ਔਰੰਗਜ਼ੇਬ, ਤੇ ਜਦੋਂ ਉਹ ਕਿਸ਼ਤੀ ਦੇ ਵਿੱਚ ਬਹਿੰਦਾ ਤਾਂ ਇੱਕ ਗੁਰੂ ਦਾ ਸਿੱਖ ਦੋ ਇੱਟਾਂ ਮਾਰਦਾ ਉਹਦੇ ਵੱਲ ਨੂੰ ਬਗਦਮੀ, ਉਹਦੇ ਵਿੱਚ ਇੱਕ ਇੱਟ ਜਿਹੜੀ ਉਹਦੇ ਸਿੰਘਾਸਨ ਤੇ ਲੱਗਦੀ ਹੈ ਜਾ ਕੇ, ਤੇ ਉਹ ਡਰ ਜਾਂਦਾ ਇੰਨਾ ਕੁ। ਉਸ ਟਾਈਮ ਉਹ ਡਰ ਗਿਆ ਵੀ ਕਿਉਂਕਿ ਉਹਦੇ ਉੱਤੇ ਹਮਲੇ ਹੋਣ ਲੱਗ ਗਏ ਸੀਗੇ। ਉਹਨੂੰ ਪਤਾ ਲੱਗ ਗਿਆ ਸੀ ਵੀ ਮੈਂ ਬਹੁਤ ਵੱਡੀ ਗਲਤੀ ਕਰ ਚੁੱਕਿਆ। ਹਮਲਿਆਂ ਦਾ ਜਿਹੜਾ ਸਿਲਸਿਲਾ ਇਹ ਇੱਦਾਂ ਹੀ ਚੱਲਦਾ ਰਿਹਾ। ਫਿਰ ਉਹ ਇੱਕ ਟਾਈਮ ਇਹੋ ਜਿਹਾ ਆਇਆ ਵੀ ਉਹ ਇੰਨਾ ਕੁ ਖੌਫ ਖਾ ਗਿਆ, ਫਿਰ ਉਹ ਉਸ ਨੂੰ ਦਿੱਲੀ ਛੱਡਣਾ ਮਜਬੂਰ ਕਰ ਲਿਆ ਉਹਦੇ ਮਨ ਨੇ ਵੀ ਹੁਣ ਮੈਨੂੰ ਦਿੱਲੀ ਦੇ ਵਿੱਚੋਂ ਜਾਣਾ ਚਾਹੀਦਾ। ਤਕਰੀਬਨ ਸੋਲਾਂ ਸੌ ਛਿਹੱਤਰ ਵਿੱਚ ਉਸਨੇ ਦਿੱਲੀ ਛੱਡੀ ਤੇ ਉਹ ਦੱਖਣ ਵੱਲ ਚਲਾ ਗਿਆ। ਤਕਰੀਬਨ ਇਕੱਤੀ ਸਾਲ ਉਹ ਆਪਣੇ ਘਰ ਤੋਂ ਦੂਰ ਰਿਹਾ ਤੇ ਮਹਿਲਾਂ 'ਚ ਰਹਿਣ ਵਾਲਾ ਰਾਜਾ ਕਿਵੇਂ ਤੰਬੂਆਂ 'ਚ ਮਰਿਆ, ਕਿਉਂਕਿ ਗੁਰੂ ਸਾਹਿਬ ਨੂੰ ਉਹਨੇ ਘਰ ਛੱਡਣ 'ਚ ਮਜਬੂਰ ਕਰਤਾ ਸੀਗਾ। ਪਤਾ ਮਹਾਰਾਜ ਨੂੰ ਸਭ ਸੀਗਾ ਉਸ ਟਾਈਮ ਅਨੰਦਪੁਰ ਸਾਹਿਬ ਦਾ, ਜਦੋਂ ਮਹਾਰਾਜ ਕਿਲ੍ਹਾ ਛੱਡਦੇ ਆ ਆਪਣੇ ਪਰਿਵਾਰ ਸਮੇਤ, ਪਤਾ ਮਹਾਰਾਜ ਨੂੰ ਸੀਗਾ, ਪਰ ਮਹਾਰਾਜ ਨੇ ਦੁਨੀਆ ਨੂੰ ਵੀ ਦਿਖਾਉਣਾ ਸੀਗਾ। ਤੇ ਕਿਵੇਂ ਉਹਨੇ ਜਦੋਂ ਮਹਾਰਾਜ ਨੂੰ ਮਜਬੂਰ ਕੀਤਾ ਇੱਕ ਤਰ੍ਹਾਂ ਦਾ, ਤੇ ਉਹ ਆਪ ਵੀ ਇਕੱਤੀ ਸਾਲ ਆਪਣੇ ਘਰ ਤੋਂ ਦੂਰ ਰਿਹਾ। ਜਿਹੜੇ ਆਖਰੀ ਸਾਹ ਸੀਗੇ ਉਹ ਵੀ ਉਹਨੇ ਇਸ ਤਰ੍ਹਾਂ ਲਏ ਵੀ ਉਹ ਆਪ ਕਹਿੰਦਾ ਸੀਗਾ ਵੀ ਦੁਸ਼ਮਣ ਨੂੰ ਵੀ ਇਹੋ ਜਿਹੀ ਮੌਤ ਨਾ ਆਵੇ। ਔਰੰਗਜ਼ੇਬ ਨੇ ਉਣੰਜਾ ਸਾਲ ਭਾਰਤ ਤੇ ਰਾਜ ਕੀਤਾ। ਉਸ ਟਾਈਮ ਦਾ ਬਹੁਤ ਅਮੀਰ ਬੰਦਾ ਸੀਗਾ ਉਹ ਤੇ ਸਭ ਤੋਂ ਤਾਕਤਵਰ, ਲੱਖਾਂ ਦੀ ਫੌਜ। ਜਿਹੜੇ ਗੈਰ ਮੁਸਲਮ ਬੰਦੇ ਸੀਗੇ ਉਹਨਾਂ ਨੂੰ ਧਰਮ ਬਦਲਣ ਵਾਸਤੇ ਕਹਿੰਦਾ ਸੀਗਾ, ਜਿਹੜਾ ਨਹੀਂ ਬਦਲਦਾ ਸੀਗਾ ਉਹਨੂੰ ਮੌਤ ਦੀ ਸਜ਼ਾ ਸੁਣਾ ਦਿੰਦਾ ਸੀ। ਗੁਰੂ ਤੇਗ ਬਹਾਦਰ ਜੀ ਨਾਲ ਵੀ ਉਹਨੇ ਇਦਾਂ ਹੀ ਕੀਤਾ ਸੀਗਾ। ਛੋਟੇ ਸਾਹਿਬਜ਼ਾਦਿਆਂ ਦੀ ਤੇ ਵੱਡੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਹੁੰਦੀ ਆ, ਉਹ ਵੀ ਇਹਦੀ ਸ਼ਹਿ ਤੇ ਹੀ ਹੋਈ ਸੀ। ਜਦੋਂ ਚਮਕੌਰ ਦੀ ਜੰਗ ਹੁੰਦੀ ਆ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਨੂੰ ਇੱਕ zafarnama ਲਿਖਦੇ ਆ। ਉਹ ਚਿੱਠੀ ਦੇ ਵਿੱਚ, ਉਹ ਜ਼ਫਰਨਾਮੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ ਔਰੰਗਜ਼ੇਬ ਨੂੰ, ਜਿਹਦੇ ਵਿੱਚ ਉਹ ਸੌਹਾਂ ਖਾ ਕੇ ਮੁੱਕਰਿਆ ਵੀ ਤੇਰਾ ਕੋਈ ਦੀਨ ਧਰਮ ਨਹੀਂ ਆ, ਤੇਰਾ ਰੱਬ ਨਹੀਂ ਆ, ਤੂੰ ਅੱਲਾ ਦਾ ਵੀ ਨਹੀਂ ਹੈ। ਵੀ ਫਿਰ ਕੀ ਹੋਇਆ, ਤੂੰ ਮੇਰੇ ਚਾਰ ਪੁੱਤ ਸ਼ਹੀਦ ਕਰਵਾਤੇ, ਵੀ ਮੇਰਾ ਖਾਲਸਾ, ਮੇਰਾ ਕੁੰਡਲੀਆ ਸੱਪ ਹਜੇ ਖਾਲਸਾ ਜਿਉਂਦਾ ਹੈ। ਵੀ ਖਾਲਸੇ ਦੀ ਇਹ ਤਬਾਹੀ ਦਾ ਵੀ ਕੋਈ ਰਾਜ ਹੈ। ਇਹ ਤਬਾਹੀ ਵੀ ਹੋਈ ਹੈ ਰੋਂਦਿਆਂ ਨੂੰ ਹਸਾਉਣ ਵਾਸਤੇ, ਉਜੜਿਆਂ ਨੂੰ ਵਸਾਉਣ ਵਾਸਤੇ। ਵੀ ਬੋਲਿਆ ਬਾਦਸ਼ਾਹ, ਤੂੰ ਇਹ ਵਕਤ ਦੀ ਆਵਾਜ਼ ਸੁਣ, ਖਾਲਸੇ ਦੀ ਇਸ ਤਬਾਹੀ ਵਿੱਚ ਵੀ ਕੋਈ ਰਾਜ ਆ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ zafarnama ਲਿਖਿਆ ਤਾਂ ਉਹਦੇ ਆਲੇ ਦੁਆਲੇ ਸਾਰੇ ਉਹਦੇ ਪਾਪ ਘੁੰਮਣ ਲੱਗ ਗਏ। ਉਹਨੂੰ ਅਹਿਸਾਸ ਹੋਣ ਲੱਗ ਗਿਆ ਵੀ ਹਾਂ, ਵੀ ਮੈਂ ਗਲਤ ਕਰ ਰਿਹਾ। ਜੇ ਹੋਰ ਕੋਈ ਮਾਰਦਾ ਤਾਂ ਉਹ ਉਸ ਨੂੰ ਜੰਗ ਦੇ ਵਿੱਚ ਮਾਰ ਦਿੰਦਾ ਔਰੰਗਜ਼ੇਬ ਨੂੰ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਲਮ ਦੀ ਤਾਕਤ ਦੇਖੋ, ਉਸਨੇ ਉਹਨਾਂ ਨੇ ਔਰੰਗਜ਼ੇਬ ਦਾ ਹੰਕਾਰ ਹੀ ਮਾਰਤਾ ਉਹਦਾ। ਉਸ ਟਾਈਮ ਉਹਦਾ ਹੰਕਾਰ ਮਰ ਗਿਆ, ਉਹਨੂੰ ਅਹਿਸਾਸ ਹੋ ਗਿਆ ਵੀ ਮੈਂ ਬਹੁਤ ਗੁਨਾਹ ਕਰ ਛੱਡੇ। zafarnama ਪੜ੍ਹਨ ਤੋਂ ਬਾਅਦ ਉਹਦੇ ਦਿਮਾਗ ਤੇ ਐਸਾ ਅਸਰ ਹੋਇਆ ਵੀ ਉਹ ਹਿੱਲ ਗਿਆ। ਲਾਸਟ ਟਾਈਮ ਉਹ ਆਪਣੇ ਪੁੱਤਰਾਂ ਨੂੰ ਇੱਕ ਖੱਤ ਲਿਖਦਾ, ਉਹ ਖੱਤ 'ਚ ਕੀ ਲਿਖਦਾ ਉਹ ਵੀ ਅੱਲਾ ਮੇਰੇ ਅੰਦਰ ਸੀ, ਵੀ ਮੈਂ ਲੋਕਾਂ ਦਾ ਖੂਨ ਡੋਲਦਾ ਰਿਹਾ ਸਾਰੀ ਉਮਰ। ਉਹ ਕਹਿੰਦਾ ਵੀ ਇਹੋ ਜਿਹਾ ਬਾਦਸ਼ਾਹ ਕਿਸੇ ਨੂੰ ਨਹੀਂ ਹੋਣਾ ਚਾਹੀਦਾ, ਮੈਂ ਪਾਪੀ ਹਾਂ। ਲਾਸਟ ਟਾਈਮ ਤੇ ਉਹਦੀਆਂ ਅੱਖਾਂ ਅੰਦਰ ਧੱਸ ਗਈਆਂ ਸੀਗੀਆਂ, ਮੋਢੇ ਝੁੱਕ ਗਏ ਸੀ ਅੱਗੇ ਨੂੰ, ਲੱਤ ਟੁੱਟ ਗਈ ਸੀ, ਸੈਨਿਕਾਂ ਤੋਂ ਬਿਨਾਂ ਉੱਠ ਨਹੀਂ ਸੀ ਸਕਦਾ ਉਹ। ਔਰੰਗਜ਼ੇਬ ਨੇ ਇੱਕ ਵਸੀਅਤ ਬਣਾਈ ਸੀ, ਹਮੀਦੁੱਦੀਨ ਕੋਲ ਉਹ ਵਸੀਅਤ ਸੀ ਤੇ ਉਹਦੇ ਵਿੱਚ ਕੀ ਲਿਖਦਾ ਉਹ ਵੀ ਮੇਰੀ ਕਬਰ ਦੇ ਉੱਤੇ ਖਰਚਾ ਨਾ ਕੀਤਾ ਜਾਵੇ, ਮੈਂ ਪਾਪੀ ਹਾਂ। ਕਹਿੰਦਾ ਮੈਂ ਨੌਕਰ ਦੇ ਜੇਬ ਦੇ ਵਿੱਚ ਚਾਰ ਪੈਸੇ ਦੋ ਆਨੇ ਪਾ ਕੇ ਜਾ ਰਿਹਾ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨੂੰ zafarnama ਲਿਖਿਆ ਤਾਂ ਉਹਨੂੰ ਅਹਿਸਾਸ ਹੋਇਆ ਵੀ ਕਰੋੜਾਂ ਰੁਪਈਏ ਮੈਂ ਜੋੜੇ ਜਿਹੜੇ, ਉਹ ਮੇਰੀ ਹਰਾਮ ਦੀ ਕਮਾਈ ਆ, ਉਹ ਮੇਰੇ ਹੱਕ ਦੀ ਕਮਾਈ ਨਹੀਂ ਹੈ। ਫਿਰ ਲਾਸਟ ਟਾਈਮ ਇਤਿਹਾਸ ਦੱਸਦਾ ਉਸਨੇ ਟੋਪੀਆਂ ਬੁਣੀਆਂ, ਉਹ ਟੋਪੀਆਂ ਬੁਣ ਕੇ ਉਹਨੂੰ ਵੇਚ ਕੇ ਉਹਨੇ ਚਾਰ ਪੈਸੇ ਦੋ ਅੰਨੇ ਜਿਹੜੇ ਇਕੱਠੇ ਕੀਤੇ ਵੀ ਇਹ ਇਹ ਮੇਰੇ ਹੱਕ ਦੀ ਕਮਾਈ ਆ, ਇਸ ਦਾ ਮੇਰਾ ਕਫਨ ਤੁਸੀਂ ਤਿਆਰ ਕਰਨਾ, ਇਸ ਇਹ ਇਹ ਮੇਰੇ ਹੱਕ ਦੀ ਕਮਾਈ ਨਾਲ ਤੁਸੀਂ ਮੇਰੇ ਮੇਰੇ ਕਫਨ ਤੇ ਕੱਪੜਾ ਦੇਣਾ। ਜਦੋਂ ਉਹਦਾ ਹੰਕਾਰ ਟੁੱਟਦਾ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨੂੰ zafarnama ਲਿਖਦੇ ਆ, ਉਹ ਚਿੱਠੀ ਆ, ਉਹ ਸ਼ਬਦ ਸੀਗੇ ਜਿਹੜੇ ਉਸਨੇ ਪੜ੍ਹੇ, ਉਹਦਾ ਹੰਕਾਰ ਟੁੱਟਿਆ। ਕਲਮ ਦੀ ਤਾਕਤ ਦੇਖੋ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਕਹਿੰਦਾ ਮੇਰੀ ਜਿਹੜੀ ਕਬਰ ਆ ਉਹਨੂੰ ਕੱਚੀ ਮਿੱਟੀ ਨਾਲ ਬਣਾਇਆ ਜਾਵੇ, ਉਹਦੇ ਉੱਤੇ ਕੋਈ ਫੁੱਲ ਨਾ ਲਾਏ ਜਾਣ, ਉਹਦੇ ਉੱਤੇ ਕੋਈ ਛੱਤ ਨਾ ਹੋਵੇ, ਉਹਦੇ ਨੇੜੇ ਕੋਈ ਦਰਖਤ ਨਾ ਹੋਵੇ, ਮੈਨੂੰ ਛਾਂ ਨਹੀਂ ਹੋਣੀ ਚਾਹੀਦੀ, ਮੈਨੂੰ ਮੇਰੇ ਵਰਗੇ ਪਾਪੀ ਨੂੰ ਧੁੱਪ 'ਚ ਸੜਨਾ ਚਾਹੀਦਾ। ਇਹ ਉਹਦੇ ਆਪਣੇ ਬੋਲ ਸੀਗੇ। ਜਦੋਂ ਤੁਸੀਂ ਮੈਨੂੰ ਦਫਨਾਓਗੇ, ਮੇਰਾ ਜਿਹੜੀ ਗਰਦਨ ਆ ਉਹ ਬਾਹਰ ਰੱਖੀ ਜਾਵੇ, ਵੀ ਮੈਂ ਨੰਗੇ ਮੂੰਹ ਅੱਲਾ ਦੀ ਦਰਗਾਹ 'ਚ ਜਾਵਾਂ ਤੇ ਮੇਰੇ ਗੁਨਾਹ ਮਾਫ ਹੋ ਜਾਣ। ਇੰਨਾ ਡਰ ਗਿਆ ਸੀ ਉਸ ਟਾਈਮ ਉਹ ਆਪਣੇ ਗੁਨਾਹਾਂ ਤੋਂ, ਤੇ ਇਹ ਡਰ ਉਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਲਮ ਨੇ ਦਿੱਤਾ। ਉਹਦੀ ਅੱਜ ਵੀ ਕਬਰ ਦੇਖੀਏ ਤਾਂ ਉਹ ਕਬਰ ਤੇ ਦੀਵਾ ਜਲਾਉਣ ਵਾਲਾ ਨਹੀਂ ਹੈਗਾ ਕੋਈ। ਉਹਨੂੰ ਅੱਜ ਵੀ ਲਾਹਨਤਾਂ ਪੈਂਦੀਆਂ ਤੇ ਰਹਿੰਦੀ ਦੁਨੀਆ ਤੱਕ ਉਹਨੂੰ ਲਾਹਨਤਾਂ ਹੀ ਪੈਂਦੀਆਂ ਰਹਿਣਗੀਆਂ। ਔਰੰਗਜ਼ੇਬ ਦੀ ਜੇ ਅੱਜ ਦੀ ਪੀੜ੍ਹੀ ਦੀ ਗੱਲ ਕਰੀਏ ਤਾਂ ਇੰਨਾ ਮਾੜਾ ਹਾਲ ਆ ਉਹਨਾਂ ਨੂੰ, ਕਲਕੱਤੇ ਦੀ ਇੱਕ ਝੁੱਗੀ 'ਚ ਰਹਿੰਦੇ ਨੇ, ਲੋਕਾਂ ਦੇ ਭਾਂਡੇ ਮਾਂਜਣ ਤੇ ਮਜਬੂਰ ਨੇ ਉਹਨਾਂ ਦੀ ਘਰ ਦੀਆਂ ਔਰਤਾਂ, ਸਰਕਾਰ ਦੀ ਪੈਨਸ਼ਨ ਤੇ ਗੁਜ਼ਾਰਾ ਕਰ ਰਹੇ ਨੇ ਇਸ ਟਾਈਮ। ਜਿਹੜਾ ਕਹਿੰਦਾ ਸੀ ਕੌਣ ਹੈ ਗੁਰੂ ਗੋਬਿੰਦ ਸਿੰਘ, ਹੰਕਾਰ ਨਾਲ ਕਹਿੰਦਾ ਸੀ ਛੱਡ ਦੇ ਅਨੰਦਪੁਰ ਸਾਹਿਬ ਨੂੰ, ਤੇ ਅੱਜ ਕੀ ਕਰ ਰਹੀ ਹੈ ਉਹਦੀ ਹੋਣ ਵਾਲੀ ਪੀੜ੍ਹੀ? ਆਉਣ ਵਾਲੀਆਂ ਪੀੜ੍ਹੀਆਂ ਨੂੰ ਭੁਗਤਣਾ ਪੈਂਦਾ ਇਹ ਸਭ ਕੁਝ। ਔਰੰਗਜ਼ੇਬ ਨੇ ਮਰਨ ਤੋਂ ਪਹਿਲਾਂ ਕਿਹਾ ਸੀ ਆਤਮਾ ਫਿਸਾਦ ਪਾਕ, ਇਹ ਉਹਦੇ ਸ਼ਬਦ ਸੀਗੇ। ਇਹਦਾ ਮਤਲਬ ਕੀ ਸੀ ਹੁਣ? ਇਹਦਾ ਮਤਲਬ ਸੀ ਵੀ ਮੇਰੇ ਜਾਣ ਦਾ ਟਾਈਮ ਆ ਗਿਆ, ਮੇਰੇ ਮੌਤ ਤੋਂ ਬਾਅਦ ਨਿਰਾਸ਼ਾ ਹੋਊਗੀ, ਹਨੇਰਾ ਛਾ ਜਾਊਗਾ। ਉਸ ਤੋਂ ਬਾਅਦ ਫਿਰ ਮੁਗਲਾਂ ਦਾ ਤਖਤਾ ਪਲਟ ਹੁੰਦਾ ਦਿੱਲੀ ਦੇ ਵਿੱਚ। ਤਖਤਾ ਤਾਂ ਉਹਦਾ ਉਦੋਂ ਹੀ ਪਲਟ ਗਿਆ ਸੀਗਾ ਜਦੋਂ ਗੁਰੂ ਤੇਗ ਬਹਾਦਰ ਜੀ ਦੀ ਉਹ ਸ਼ਹੀਦੀ ਕਰਦਾ ਚਾਂਦਨੀ ਚੌਂਕ ਦੇ ਵਿੱਚ। ਬਸ ਉਹ ਬਚਿਆ ਹੋਇਆ ਸੀਗਾ ਵੀ ਕਿਉਂਕਿ ਉਹਦਾ ਹੰਕਾਰ ਮਾਰਨਾ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਉਹ zafarnama ਦੇ ਥਰੂ। ਔਰੰਗਜ਼ੇਬ ਜੀ ਕਹਿੰਦੇ ਜਦੋਂ ਦਿੱਲੀ ਛੱਡਦਾ ਆ, ਉਹ ਉਹ ਦਿੱਲੀ ਤੋਂ ਬਾਹਰ ਰਹਿੰਦਾ ਹੋਇਆ ਤਾਂ ਉਹ ਤਿੰਨ ਸਾਲ ਤੱਕ ਆਪਣੇ ਸੈਨਿਕਾਂ ਨੂੰ ਤਨਖਾਹਾਂ ਨਹੀਂ ਦੇ ਸਕਿਆ, ਤੇ ਇਹ ਚੀਜ਼ ਦਾ ਫਾਇਦਾ ਚੱਕਿਆ ਮਰਾਠਿਆਂ ਨੇ। ਇੰਨੀ ਵੱਢਾ ਟੁੱਕੀ ਹੋਈ ਵੀ ਉਹਨਾਂ ਨੂੰ ਮੁਗਲਾਂ ਨੂੰ ਦਫਨਾਉਣ ਦੀ ਜਗ੍ਹਾ ਵੀ ਨਹੀਂ ਹੁੰਦੀ ਤੇ ਨਾ ਮਿਲਦੀ ਸੀ। ਇੱਕ ਟੋਆ ਪੱਟਦੇ ਸੀ, ਉਹਦੇ ਵਿੱਚ ਹੀ ਜਾਨਵਰ ਸਿੱਟੀ ਜਾਂਦੇ ਸੀ, ਉਹਦੇ ਵਿੱਚ ਹੀ ਇਨਸਾਨਾਂ ਨੂੰ, ਮਰੇ ਹੋਏ ਸੈਨਿਕਾਂ ਨੂੰ ਸਿੱਟੀ ਜਾਂਦੇ ਸੀ। ਇੰਨਾ ਮੁਸ਼ਕ ਮਾਰਦਾ ਸੀ, ਜਿਹੜੇ ਨਾਲ ਘਰਾਂ ਦੇ 'ਚ ਰਹਿਣ ਵਾਲੇ ਬੰਦੇ ਸੀ ਉਹਨਾਂ ਨੂੰ ਰੋਟੀ ਖਾਣ ਨਸੀਬ ਨਹੀਂ ਸੀ ਹੁੰਦੀ, ਇੰਨਾ ਮੁਸ਼ਕ ਮਾਰਦਾ ਸੀ ਉੱਥੋਂ। ਇੰਨਾ ਜਾਨਵਰਾਂ ਵਾਲਾ ਵਰਤਾਰਾ ਹੋਇਆ ਉਹਨਾਂ ਸੈਨਿਕਾਂ ਨਾਲ, ਜਿਨ੍ਹਾਂ ਸੈਨਿਕਾਂ ਦੇ ਦਮ ਦੇ ਉੱਤੇ ਔਰੰਗਜ਼ੇਬ ਕਹਿੰਦਾ ਸੀਗਾ ਵੀ ਹਾਂ ਮੈਂ ਬਾਦਸ਼ਾਹ ਵਾਂ, ਦੁਨੀਆ ਦੀ ਕੋਈ ਤਾਕਤ ਮੇਰੇ ਤੋਂ ਛੋਟੀ ਆ, ਮੈਂ ਸਭ ਤੋਂ ਪਾਵਰਫੁਲ ਬੰਦਾ, ਮੈਂ ਸਭ ਤੋਂ ਤਾਕਤਵਰ ਬੰਦਾ, ਮੇਰੇ ਕੋਲ ਇੰਨੀ ਸੈਨਾ, ਮੇਰੇ ਕੋਲ ਇੰਨਾ ਪੈਸਾ, ਮੈਂ ਕੁਝ ਵੀ ਕਰ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਉਣ ਪਿੱਛੇ ਸਭ ਤੋਂ ਵੱਡਾ ਹੱਥ ਔਰੰਗਜ਼ੇਬ ਦਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੇ ਮਜਬੂਰ ਕਰ ਦਿੱਤਾ। ਸੋ ਇਸ ਤਰ੍ਹਾਂ ਦਾ ਉਹ ਜ਼ਾਲਮ ਦਾ ਅੰਤ ਹੋਇਆ। ਸੋ I hope ਤੁਹਾਨੂੰ ਵੀਡੀਓ ਦੇ ਵਿੱਚ ਕੋਈ ਨਾ ਕੋਈ ਜਾਣਕਾਰੀ ਜ਼ਰੂਰ ਮਿਲੀ ਹੋਊਗੀ। ਜੇ ਕੋਈ ਗਲਤੀਆਂ ਰਹਿ ਜਾਂਦੀਆਂ, ਸਤਿਗੁਰ ਸੁਮੱਤ ਬਖਸ਼ਣ, ਸਾਨੂੰ ਇਤਿਹਾਸ ਸੁਣਾਉਣਾ ਤੁਹਾਨੂੰ ਆ ਜਾਵੇ। ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। ਇਸ ਤਰ੍ਹਾਂ ਦੇ ਕੰਟੈਂਟ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।